ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜੋ ਕਿ ਸਾਡੇ 'ਚ ਨਹੀਂ ਰਹੇ, ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅਜਿਹੀ ਸ਼ਖਸੀਅਤ ਜਿਨ੍ਹਾਂ ਦੇਸ਼ ਦੀ ਅਰਥ ਵਿਵਸਥਾ ਨੂੰ ਵੱਡਾ ਹੁਲਾਰਾ ਦਿੱਤਾ, ਉਹਦੇ ਨਾਲ ਦੀ ਨਾਲ ਇੱਕ ਗਰੀਬ ਤੋਂ ਲੈ ਕੇ ਮਨਰੇਗਾ ਵਰਗੀ ਸਕੀਮ ਤੋਂ ਲੈ ਕੇ ਔਰ ਅਰਥ ਵਿਵਸਥਾ ਸਮੁੱਚੇ ਦੇਸ਼ ਦੀ ਔਰ ਸਮੁੱਚੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ ਲੰਬੀ ਸੋਚ ਔਰ ਆਪਣੇ ਵੱਡੇ ਤਜਰਬੇ ਦੇ ਨਾਲ ਉਹਨੂੰ ਲੀਹ ਤੇ ਲੈ ਕੇ ਆਂਦਾ। ਅੱਜ ਉਹ ਸਾਡੇ 'ਚ ਨਹੀਂ ਰਹੇ। ਡਾਕਟਰ ਮਨਮੋਹਨ ਸਿੰਘ ਇੱਕ ਇਨਸਾਈਕਲੋਪੀਡੀਆ ਸਨ। ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਹਨਾਂ ਦੇ ਘਰ ਪਹੁੰਚੇ ਹਾਂ ਔਰ ਮੈਂ ਸਭਨਾਂ ਨੂੰ ਬੇਨਤੀ ਕਰਦਾ ਕਿ ਕੱਲ ਜਦੋਂ ਵੀ ਸੰਸਕਾਰ ਦਾ ਸਮਾਂ ਜਿਹੜਾ ਨਿਯਤ ਹੋਇਆ, ਉਹਦੇ ਤੇ ਆਪੋ ਆਪਣੇ ਜਿੱਥੇ ਵੀ ਤੁਸੀਂ ਬੈਠੇ ਹੋ ਉਹਨਾਂ ਵਾਸਤੇ ਅਰਦਾਸ ਕਰਿਓ, ਕਿਉਂਕਿ ਉਹਨਾਂ ਦਾ ਸਾਡੇ ਦੇਸ਼ ਦੇ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜੋ ਕਿ ਸਾਡੇ 'ਚ ਨਹੀਂ ਰਹੇ, ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅਜਿਹੀ ਸ਼ਖਸੀਅਤ ਜਿਨ੍ਹਾਂ ਦੇਸ਼ ਦੀ ਅਰਥ ਵਿਵਸਥਾ ਨੂੰ ਵੱਡਾ ਹੁਲਾਰਾ ਦਿੱਤਾ, ਉਹਦੇ ਨਾਲ ਦੀ ਨਾਲ ਇੱਕ ਗਰੀਬ ਤੋਂ ਲੈ ਕੇ ਮਨਰੇਗਾ ਵਰਗੀ ਸਕੀਮ ਤੋਂ ਲੈ ਕੇ ਔਰ ਅਰਥ ਵਿਵਸਥਾ ਸਮੁੱਚੇ ਦੇਸ਼ ਦੀ ਔਰ ਸਮੁੱਚੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ ਲੰਬੀ ਸੋਚ ਔਰ ਆਪਣੇ ਵੱਡੇ ਤਜਰਬੇ ਦੇ ਨਾਲ ਉਹਨੂੰ ਲੀਹ ਤੇ ਲੈ ਕੇ ਆਂਦਾ। ਅੱਜ ਉਹ ਸਾਡੇ 'ਚ ਨਹੀਂ ਰਹੇ। ਡਾਕਟਰ ਮਨਮੋਹਨ ਸਿੰਘ ਇੱਕ ਇਨਸਾਈਕਲੋਪੀਡੀਆ ਸਨ। ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਹਨਾਂ ਦੇ ਘਰ ਪਹੁੰਚੇ ਹਾਂ ਔਰ ਮੈਂ ਸਭਨਾਂ ਨੂੰ ਬੇਨਤੀ ਕਰਦਾ ਕਿ ਕੱਲ ਜਦੋਂ ਵੀ ਸੰਸਕਾਰ ਦਾ ਸਮਾਂ ਜਿਹੜਾ ਨਿਯਤ ਹੋਇਆ, ਉਹਦੇ ਤੇ ਆਪੋ ਆਪਣੇ ਜਿੱਥੇ ਵੀ ਤੁਸੀਂ ਬੈਠੇ ਹੋ ਉਹਨਾਂ ਵਾਸਤੇ ਅਰਦਾਸ ਕਰਿਓ, ਕਿਉਂਕਿ ਉਹਨਾਂ ਦਾ ਸਾਡੇ ਦੇਸ਼ ਦੇ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜੋ ਕਿ ਸਾਡੇ 'ਚ ਨਹੀਂ ਰਹੇ, ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅਜਿਹੀ ਸ਼ਖਸੀਅਤ ਜਿਨ੍ਹਾਂ ਦੇਸ਼ ਦੀ ਅਰਥ ਵਿਵਸਥਾ ਨੂੰ ਵੱਡਾ ਹੁਲਾਰਾ ਦਿੱਤਾ, ਉਹਦੇ ਨਾਲ ਦੀ ਨਾਲ ਇੱਕ ਗਰੀਬ ਤੋਂ ਲੈ ਕੇ ਮਨਰੇਗਾ ਵਰਗੀ ਸਕੀਮ ਤੋਂ ਲੈ ਕੇ ਔਰ ਅਰਥ ਵਿਵਸਥਾ ਸਮੁੱਚੇ ਦੇਸ਼ ਦੀ ਔਰ ਸਮੁੱਚੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ ਲੰਬੀ ਸੋਚ ਔਰ ਆਪਣੇ ਵੱਡੇ ਤਜਰਬੇ ਦੇ ਨਾਲ ਉਹਨੂੰ ਲੀਹ ਤੇ ਲੈ ਕੇ ਆਂਦਾ। ਅੱਜ ਉਹ ਸਾਡੇ 'ਚ ਨਹੀਂ ਰਹੇ। ਡਾਕਟਰ ਮਨਮੋਹਨ ਸਿੰਘ ਇੱਕ ਇਨਸਾਈਕਲੋਪੀਡੀਆ ਸਨ। ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਹਨਾਂ ਦੇ ਘਰ ਪਹੁੰਚੇ ਹਾਂ ਔਰ ਮੈਂ ਸਭਨਾਂ ਨੂੰ ਬੇਨਤੀ ਕਰਦਾ ਕਿ ਕੱਲ ਜਦੋਂ ਵੀ ਸੰਸਕਾਰ ਦਾ ਸਮਾਂ ਜਿਹੜਾ ਨਿਯਤ ਹੋਇਆ, ਉਹਦੇ ਤੇ ਆਪੋ ਆਪਣੇ ਜਿੱਥੇ ਵੀ ਤੁਸੀਂ ਬੈਠੇ ਹੋ ਉਹਨਾਂ ਵਾਸਤੇ ਅਰਦਾਸ ਕਰਿਓ, ਕਿਉਂਕਿ ਉਹਨਾਂ ਦਾ ਸਾਡੇ ਦੇਸ਼ ਦੇ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ।
ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜੋ ਕਿ ਸਾਡੇ 'ਚ ਨਹੀਂ ਰਹੇ, ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅਜਿਹੀ ਸ਼ਖਸੀਅਤ ਜਿਨ੍ਹਾਂ ਦੇਸ਼ ਦੀ ਅਰਥ ਵਿਵਸਥਾ ਨੂੰ ਵੱਡਾ ਹੁਲਾਰਾ ਦਿੱਤਾ, ਉਹਦੇ ਨਾਲ ਦੀ ਨਾਲ ਇੱਕ ਗਰੀਬ ਤੋਂ ਲੈ ਕੇ ਮਨਰੇਗਾ ਵਰਗੀ ਸਕੀਮ ਤੋਂ ਲੈ ਕੇ ਔਰ ਅਰਥ ਵਿਵਸਥਾ ਸਮੁੱਚੇ ਦੇਸ਼ ਦੀ ਔਰ ਸਮੁੱਚੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ ਲੰਬੀ ਸੋਚ ਔਰ ਆਪਣੇ ਵੱਡੇ ਤਜਰਬੇ ਦੇ ਨਾਲ ਉਹਨੂੰ ਲੀਹ ਤੇ ਲੈ ਕੇ ਆਂਦਾ। ਅੱਜ ਉਹ ਸਾਡੇ 'ਚ ਨਹੀਂ ਰਹੇ। ਡਾਕਟਰ ਮਨਮੋਹਨ ਸਿੰਘ ਇੱਕ ਇਨਸਾਈਕਲੋਪੀਡੀਆ ਸਨ। ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਹਨਾਂ ਦੇ ਘਰ ਪਹੁੰਚੇ ਹਾਂ ਔਰ ਮੈਂ ਸਭਨਾਂ ਨੂੰ ਬੇਨਤੀ ਕਰਦਾ ਕਿ ਕੱਲ ਜਦੋਂ ਵੀ ਸੰਸਕਾਰ ਦਾ ਸਮਾਂ ਜਿਹੜਾ ਨਿਯਤ ਹੋਇਆ, ਉਹਦੇ ਤੇ ਆਪੋ ਆਪਣੇ ਜਿੱਥੇ ਵੀ ਤੁਸੀਂ ਬੈਠੇ ਹੋ ਉਹਨਾਂ ਵਾਸਤੇ ਅਰਦਾਸ ਕਰਿਓ, ਕਿਉਂਕਿ ਉਹਨਾਂ ਦਾ ਸਾਡੇ ਦੇਸ਼ ਦੇ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ।